ਇਹ ਡਾਕਟਰ ਗਾਂਧੀ ਜੀ ਦੀ ਜਿੱਤ ਨਹੀਂ ਹੈਗੀ, ਇਹ ਸਾਡੀ ਸਾਰੀ ਪਾਰਟੀ ਦੀ ਜਿੱਤ ਹੈ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਆਪਾਂ ਪਹਿਲਾਂ ਬਦਲਾਅ ਦੀ ਪਾਰਟੀ ਨੇ ਇੱਕ ਲੋਕਾਂ ਨੇ ਮੈਂਡੇਟ ਦਿੱਤਾ ਬਦਲਾਅ ਦੀ ਪਾਰਟੀ ਨੂੰ, ਪੁਰਜੋਰ ਕਰਕੇ ਵੀ ਅਸੀਂ ਤਾਂ ਕਾਂਗਰਸ ਪਾਰਟੀ ਨੂੰ ਨਕਾਰਤਾ। ਇਸ ਜਿੱਤ ਨੇ ਸੱਤ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਆ ਰਹੀਆਂ ਨੇ, ਇਸ ਜਿੱਤ ਨੇ ਦੱਸਿਆ ਵੀ ਸਾਡਾ ਵਿਸ਼ਵਾਸ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਬਰਕਰਾਰ ਹੈ। ਤੇ ਡਾਕਟਰ ਗਾਂਧੀ ਜਿੱਤ ਨੂੰ ਅਸੀਂ ਬਹੁਤ ਅਹਿਮ ਰੱਖਦੇ ਹਾਂ, ਕਿਉਂਕਿ ਪਟਿਆਲੇ ਦੇ ਵਿੱਚ ਦੋ ਮਿਨਿਸਟਰ ਨੇ, ਅਹ ਉਸ ਦੇ ਬਾਵਜੂਦ ਵੀ ਡਾਕਟਰ ਆਪਣੇ ਧਰਮਵੀਰ ਗਾਂਧੀ ਜੀ ਬਹੁਤ ਵਧੀਆ ਜਿੱਤ ਰਹੇ ਨੇ। ਪਹਿਲੋਂ ਇੱਥੇ ਮਹਾਰਾਣੀ ਸਾਹਿਬਾ ਅਹ, ਕੈਂਡੀ- ਜਿਹੜੇ ਕੈਂਡੀਡੇਟ ਨੇ ਉਹ ਇੱਥੇ ਅਹ, ਡਾਕਟਰ ਗਾਂਧੀ ਦੇ ਮੁਕਾਬਲੇ ਇਲੈਕਸ਼ਨ ਲੜ ਰਹੇ ਸੀਗੇ। ਪਹਿਲਾਂ ਉਹ ਵੀਹ ਸਾਲ ਲਗਾਤਾਰ ਐਮਪੀ ਰਹੇ ਨੇ ਤੇ ਪਿੱਛੇ ਜੇ ਆਪਾਂ ਦੇਖਿਆ ਉਹਨਾਂ ਦੇ ਘਰ ਦਸ ਸਾਲ ਮੁੱਖ ਮੰਤਰੀਸ਼ਿਪ ਵੀ ਰਹੀ ਹੈ। ਉਸ ਦੇ ਬਾਵਜੂਦ ਵੀ ਲੋਕਾਂ ਨੇ ਉਹਨਾਂ ਨੂੰ ਨਕਾਰਿਆ, ਕਿਉਂਕਿ ਉਹ ਲੋਕਾਂ ਦੇ ਵਿੱਚ ਨਾ ਤਾਂ ਗਏ, ਨਾ ਉਹਨਾਂ ਨੇ ਲੋਕਾਂ ਦੇ ਕੰਮ ਕੀਤੇ। ਦੂਜੀ ਗੱਲ, ਮਹਾਰਾਣੀ ਸਾਹਿਬਾ ਨੇ ਸਿਰਫ ਧਰਮ ਦੀ ਰਾਜਨੀਤੀ ਕੀਤੀ ਹੈ ਬੀਜੇਪੀ ਦੇ ਮਗਰ ਲੱਗ ਕੇ, ਜੋ ਕਿ ਮੈਨੂੰ ਲੱਗਦਾ ਵੀ ਧਰਮ ਦੀ ਰਾਜਨੀਤੀ ਆਪਾਂ ਨੂੰ ਕਰਨੀ ਨਹੀਂ ਚਾਹੀਦੀ, ਮੁੱਦਿਆਂ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਲੋਕਾਂ ਨੇ ਉਸ ਧਰਮ ਦੀ ਰਾਜਨੀਤੀ ਨੂੰ ਕਿਤੇ ਨਾ ਕਿਤੇ ਨਕਾਰਿਆ ਹੈ ਔਰ ਮੁੱਦਿਆਂ ਦੀ ਰਾਜਨੀਤੀ ਨੂੰ ਅਪਣਾਇਆ ਹੈ। ਉਸ ਕਰਕੇ ਡਾਕਟਰ ਗਾਂਧੀ ਜੀ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਹੋਈ ਹੈ, ਕਿਉਂਕਿ ਜਿਹੜੇ ਕਾਂਗਰਸ ਪਾਰਟੀ ਦੇ ਮੁੱਦੇ ਸੀਗੇ ਉਹ ਬੜੇ ਕਲੀਅਰ ਸੀਗੇ ਵੀ ਅਸੀਂ ਕਰਨਾ ਕੀ ਹੈ ਤੇ ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਿਸ ਮੁੱਦਿਆਂ ਤੇ ਅਸੀਂ ਰਾਜਨੀਤੀ ਕਰਨੀ ਹੈ।
ਕਾਂਗਰਸ ਪਾਰਟੀ ਦੇ ਧਰਮਵੀਰ ਗਾਂਧੀ ਜੀ ਜਿੱਤੇ ਨੇ।
ਇਹਦੇ ਨਾਲ ਜਿਹੜੇ ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਸਨ, ਉਹਨਾਂ ਨੇ ਵੀ ਡਿਊਟੀਆਂ ਲਾਈਆਂ, ਡੋਰ ਟੂ ਡੋਰ ਗਏ ਜਾਂ ਵਾਰਡਾਂ ਦੇ ਵਿੱਚ ਮਿਹਨਤ ਕੀਤੀ। ਅੱਜ ਮਿਹਨਤ ਸਾਨੂੰ ਕਾਂਗਰਸ ਪਾਰਟੀ ਨੂੰ ਪੱਲੇ ਪਈ ਹੈ ਤੇ ਮੈਂ ਸਭ ਨੂੰ ਇਸੀ ਦੇ ਵਧਾਈਆਂ ਦਿੰਦਾ, ਧਰਮਵੀਰ ਗਾਂਧੀ ਨੂੰ ਵੀ ਔਰ ਸਾਰੇ ਵਰਕਰਾਂ ਨੂੰ, ਜਿਨ੍ਹਾਂ ਨੇ ਏਡੀ ਸਹਿ ਦੇ ਨਾਲ, ਇਹਨਾਂ ਜੋਰਾਂ ਸ਼ੋਰਾਂ ਦੇ ਨਾਲ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ, ਖਾਸ ਕਰਕੇ ਵਰਕਰਾਂ।
ਮੈਂ ਇਹਨਾਂ ਨੂੰ ਬੜਾ ਸਿਰੇ ਤੋਂ ਨਕਾਰਦਾ, ਕਿਉਂਕਿ ਜੇ ਇਹ ਜਿਹੇ ਦੋਸ਼ ਹੁੰਦੇ ਤਾਂ ਅਸੀਂ ਬਹੁਤ ਪਿੱਛੇ ਰਹਿ ਜਾਂਦੇ, ਕਿਉਂਕਿ ਦੇਖੋ, ਡਾਕਟਰ ਗਾਂਧੀ ਜੀ ਜਿੱਤੇ ਨੇ, ਚਾਰ ਤਰਫਾ ਮੁਕਾਬਲਾ ਸੀਗਾ। ਚਾਰ ਤਰਫੇ ਮੁਕਾਬਲੇ ਦੇ ਵਿੱਚੋਂ ਚਾਰੇ ਪਾਰਟੀਆਂ ਵੱਡੀਆਂ ਪਾਰਟੀਆਂ ਸੀਗੀਆਂ। ਅਹ ਜਿਹੜੇ ਸਾਹਮਣੇ ਕੈਂਡੀਡੇਟ ਸੀਗੇ ਆਮ ਆਦਮੀ ਪਾਰਟੀ ਦੇ, ਦੋ ਦੋ ਮਿਨਿਸਟਰ ਇਲੈਕਸ਼ਨ ਲੜ ਰਹੇ ਸੀਗੇ, ਤੇ ਜਿਹੜੀ ਬੀਜੇਪੀ ਹੈ ਉਹ ਖੁਦ ਮਹਾਰਾਣੀ ਸਾਹਿਬ ਵੀਹ ਸਾਲ ਤੋਂ ਐਮਪੀ 'ਚ ਰਹੇ ਨੇ ਤੇ ਅ, ਕੈਬਨਿਟ ਮੰਤਰੀ ਵੀ ਰਹੇ ਨੇ ਸੈਂਟਰ ਦੇ ਵਿੱਚ। ਉਹਨਾਂ ਦੇ ਹਸਬੈਂਡ ਕੈਪਟਨ ਅਮਰਿੰਦਰ ਸਿੰਘ ਜੀ ਇੱਥੇ ਸੀਐਮ ਰਹੇ ਨੇ ਦਸ ਸਾਲ। ਉਸ ਦੇ ਬਾਵਜੂਦ ਡਾਕਟਰ ਗਾਂਧੀ ਜੀ ਜਿਹੜੀ ਜਿੱਤ ਹੋਈ ਹੈ, ਉਹ ਇਕਜੁੱਟਤਾ ਨਾਲ ਹੋਈ ਹੈ। ਦੇਖੋ, ਪਹਿਲਾਂ ਹਰ ਇੱਕ ਬੰਦੇ ਦਾ ਹੱਕ ਹੈ ਪਾਰਟੀ ਵਾਸਤੇ ਆਪਣੀ ਟਿਕਟ ਮੰਗਣਾ। ਉਸ ਜਦੋਂ ਟਿਕਟ ਮਿਲ ਗਈ ਤੇ ਉਸ ਤੋਂ ਬਾਅਦ ਸਾਰੀ ਪਾਰਟੀ ਨੇ ਰਲ ਮਿਲ ਕੇ ਇੱਕ ਕੈਂਡੀਡੇਟ ਲਈ ਕੰਮ ਕੀਤਾ।